ਅੱਜ ਕੱਲ੍ਹ ਵੀਹ ਸਾਲ ਦੀ ਉਮਰ ਆ, ਕਿਸੇ ਨੇ ਸੁਣਿਆ ਸੀ ਦਿਲ ਦੇ ਵਿੱਚ ਸਟੰਟ ਪੈਂਦਾ, ਥਾਇਰਾਇਡ, ਗਠੀਆ, ਕੋਈ R A factor positive, O T P T, ਯਾਨੀ ਇਹ ਬਿਮਾਰੀਆਂ ਕਿਤੇ ਨਾ ਕਿਤੇ ਹੁਣ ਲਾਗੂ ਹੋਈਆਂ ਨਾ ਜਾਂ ਸਾਨੂੰ ਹੁਣ ਸਾਡੀ ਨਿਗਾਹ ਦੇ ਵਿੱਚ ਆ ਰਹੀਆਂ। ਕਿਹੜੇ ਉਹ ਕਾਰਨ ਨੇ ਜਿਹਦੇ ਕਰਕੇ ਅਸੀਂ ਇਹ ਬਿਮਾਰੀਆਂ ਦੀ ਜਿਹੜੀ ਹੈਗੀ ਆ ਸਮੱਸਿਆਵਾਂ ਝੱਲਣੀਆਂ ਪੈ ਰਹੀਆਂ ਸਾਨੂੰ? ਤੁਹਾਨੂੰ ਦੱਸਿਆ ਜੀ, ਅੱਜ ਦੇ ਸਮੇਂ 'ਚ ਹੁਣ ਜਿਵੇਂ ਕੰਮ ਕੋਈ ਨਹੀਂ ਕਰਦਾ ਜੀ, ਮੁੜਕਾ ਨਹੀਂ ਆਉਂਦਾ, ਉਹ ਅੰਦਰ ਹੀ ਅੰਦਰ ਅੰਦਰ ਹੀ ਅੰਦਰ ਕਿਤੇ ਨਾ ਕਿਤੇ ਪਥਰੀ ਬਣ ਗਈ, ਕਿਸੇ ਨੂੰ ਗੁਰਦੇ 'ਚ ਪਥਰੀ ਬਣ ਗਈ, ਪਿੱਤੇ 'ਚ ਪਥਰੀ ਬਣ ਗਈ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਕ੍ਰੀਏਟ ਹੋ ਗਈ ਜੀ। ਮੰਨਦੇ ਹੋ ਨਾ? ਯਾਨੀ ਵੀ ਖਾਣਾ ਪਾਣੀ ਪਹਿਲਾਂ ਵੀ ਖਾਂਦੇ ਸੀ, ਅੱਜ ਵੀ ਖਾਂਦੇ ਆ, ਪਰ ਕੀ ਫਰਕ ਪਿਆ ਗਾ? ਖਾਣਾ ਪੀਣਾ ਸ਼ੁੱਧ ਨਹੀਂ ਰਿਹਾ। ਨੰਬਰ ਦੋ ਤੇ ਪਹਿਲਾਂ ਵਰਕ ਕਰਦੇ ਸੀਗੇ, ਸਾਡੇ ਸਰੀਰ 'ਚੋਂ ਸਫਾਈ ਹੋ ਜਾਂਦੀ ਸੀ ਕੰਮ ਰਾਹੀਂ, ਮੁੜਕੇ ਰਾਹੀਂ। ਅੱਜ ਦੇ ਸਮੇਂ 'ਚ ਅਸੀਂ ਕੰਮ ਕਰਨਾ ਬੰਦ ਕਰਤਾ ਜੀ। ਕੁਰਸੀ ਤੇ ਬਹਿ ਕੇ ਪਸੀਨੇ ਪਸੀਨਾ ਆਉਂਦਾ ਨਹੀਂ ਸਾਨੂੰ ਜੀ?
ਆਉਂਦਾ ਹੀ ਨਹੀਂ ਕਿਸੇ ਨੂੰ।
ਨਹੀਂ ਆਉਂਦਾ ਜੀ, ਬਿਲਕੁਲ ਨਹੀਂ ਆਉਂਦਾ।
ਪਸੀਨਾ ਆਉਂਦਾ ਹੀ ਨਹੀਂ।
ਹਾਂਜੀ, ਹੁਣ ਹੁਣ ਹਾਂਜੀ, ਨਾਰਮਲ ਹੁਣ ਵੇਖ ਗਏ ਜੀ ਇੱਕ।
ਰੋਟੀ ਕਿੱਥੇ ਖਾਣੀ ਆ ਬਹਿ ਕੇ?
ਪਸੀਨਾ ਆਉਣ ਨਹੀਂ ਦਿੰਦੀਆਂ। ਅੱਜ ਕੱਲ੍ਹ ਦੀਆਂ ਬੁੜੀਆਂ ਨਹੀਂ ਦਿੰਦੀਆਂ।
ਹਾਂਜੀ, ਹੁਣ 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 ਪਾਣੀ ਆ ਜੀ, ਪਾਣੀ ਆ। ਪਹਿਲਾਂ ਵਾਲੇ ਸਮੇਂ 'ਚ ਕੀ ਕਰਦੇ ਸੀ ਬਜ਼ੁਰਗ? ਰੋਟੀ ਤੋਂ ਅੱਧਾ ਅੱਧਾ ਘੰਟਾ ਬਾਅਦ ਪਾਣੀ ਪੀਂਦੇ ਸੀਗੇ ਜੀ।
ਠੀਕ ਹੈ ਜੀ।
ਅੱਜ ਦੇ ਸਮੇਂ 'ਚ ਕੀ ਹੁੰਦਾ ਜੀ? ਰੋਟੀ ਦੇ ਵਿੱਚ ਹੀ ਬਜ਼ੁਰਗ ਪਾਣੀ ਪੀਣ ਲੱਗ ਜਾਂਦੇ ਕਈ।
ਮੈਂ ਤਾਂ ਪੂਰਾ ਪੀਨੀ ਆਪ।
ਹਾਂਜੀ, ਉਹਦੇ ਉਹਦਾ ਤੁਹਾਨੂੰ ਦੱਸਦਾ ਜੀ, ਉਹਦਾ ਉਹਦਾ ਬੁਰਾ ਪ੍ਰਭਾਵ ਪਤਾ ਕੀ ਹੈ ਜੀ? ਰੋਟੀ ਆਪਾਂ ਖਾ ਲਈ, ਰੋਟੀ ਨੂੰ ਖਤਮ ਹੋਣ ਦੇ ਲਈ, ਪਚਣ ਦੇ ਲਈ ਇੱਕ ਹੀਟ ਦੀ ਲੋੜ ਹੁੰਦੀ ਹੈ, ਗਰਮੀ ਦੀ ਲੋੜ ਹੁੰਦੀ ਹੈ। ਜਦੋਂ ਉਹ ਗਰਮੀ ਸਾਡੇ ਅੰਦਰ ਪੈਦਾ ਹੁੰਦੀ ਆ, ਉਹ ਰੋਟੀ ਨੂੰ ਗਾਲ ਦਿੰਦੀ ਆ। ਉਹ ਜਦੋਂ ਰੋਟੀ ਗਲੂਗੀ, ਸਾਡੇ ਅੰਦਰਲੇ ਅੰਗਾਂ ਦਾ ਘੱਟ ਜ਼ੋਰ ਲੱਗੂਗਾ ਉਹਨੂੰ ਪਚਾਉਣ ਦੇ ਵਿੱਚ, ਕਿਉਂਕਿ ਰੋਟੀ ਪਹਿਲਾਂ ਹੀ ਗਲ ਗਲ ਜਾਂਦੀ ਹੈ ਹੀਟ ਦੇ ਨਾਲ। ਅਸੀਂ ਕੀ ਕਰਦੇ ਹਾਂ? ਪਾਣੀ ਪੀ ਲੈਂਦੇ ਹਾਂ, ਉਹ ਜਿਹੜੀ ਹੀਟ ਪੈਦਾ ਹੋਈ ਹੈ, ਗਰਮੀ ਪੈਦਾ ਹੋਈ ਹੈ, ਉਹ ਠੰਡੀ ਹੋ ਜਾਂਦੀ ਹੈ। ਫਿਰ ਕੀ ਮਿਹਦੇ ਦਾ ਵੱਧ ਜ਼ੋਰ ਲੱਗਦਾ ਜੀ ਰੋਟੀ ਨੂੰ ਪਚਾਉਣ ਦੇ ਲਈ।
ਆਪ ਤਾਂ ਪੂਰੀ ਠੰਡੀ ਲੱਸੀ ਪੀਣੀ ਆ।
ਜੇ ਕਿਸੇ ਚੀਜ਼ ਦਾ ਵੱਧ ਜ਼ੋਰ ਲੱਗੂਗਾ ਵਿੱਤ ਤੋਂ,
ਮੈਂ ਤਾਂ ਨਹੀਂ ਪੀਂਦੀ ਪਾਣੀ, ਮੈਂ ਘੰਟਾ ਬਾਅਦ ਪੀਂਦੀ, ਅੱਧਾ ਘੰਟਾ।
ਜੇ ਕਿਸੇ ਚੀਜ਼ ਦਾ ਵਿੱਤ ਤੋਂ ਵੱਧ ਜ਼ੋਰ ਲੱਗੂਗਾ, ਉਹ ਚੀਜ਼ ਖਰਾਬ ਹੋਊਗੀ ਨਾ। ਆਪਾਂ ਸਰੀਰ ਆ ਜੀ। ਹੁਣ ਜੇ ਮੈਂ ਕਹਾਂ ਮੈਂ ਕਿਲੋਮੀਟਰ ਵੱਟ ਭੱਜ ਸਕਦਾ, ਜੇ ਮੈਂ ਤਿੰਨ ਕਿਲੋਮੀਟਰ ਵੱਟ ਭੱਜੂਗਾ, ਪਤਾ ਮੈਨੂੰ ਬਿਮਾਰ ਹੋਊਂਗਾ ਜੀ। ਜੇ ਆਪਣੇ ਸਰੀਰ ਨੂੰ ਰੋਟੀ ਪਚਾਉਣ ਦੇ ਵਿੱਚ ਵੱਧ ਜ਼ੋਰ ਲੱਗੂਗਾ ਅੰਦਰੂਨੀ ਅੰਗਾਂ ਦਾ, ਉਹ ਵੀ ਕਿਤੇ ਨਾ ਕਿਤੇ ਖਰਾਬ ਹੋਣਗੇ। ਪਹਿਲਾਂ ਕਦੇ ਸੁਣਿਆ ਸੀ ਕਿ ਇਹਦੇ ਗੁਰਦੇ ਫੇਲ ਹੋਏ ਆ ਜੀ? ਅੱਜ ਹੀ ਸੁਣੇ ਆ ਨਾ। ਇਹੀ ਕਾਰਨ ਆ ਸਾਡੇ ਦੋ ਚਾਰ ਹੋਰ। ਆਪਾਂ ਹੁਣ ਸੈਰ ਕੌਣ ਕਰਦਾ ਜੀ ਅੱਜ ਦੇ ਸਮੇਂ 'ਚ? ਸੈਰ ਕੋਈ ਕਰਦਾ ਜੀ? ਨਹੀਂ ਕਰਦਾ ਜੀ। ਸੋ ਸੈਰ ਨਹੀਂ ਕੋਈ ਕਰਦਾ ਜੀ। ਸ਼ੁੱਧ ਹਵਾ, ਆਪਾਂ ਕਹਿੰਦੇ ਸਵੇਰ ਸਵੇਰ ਸ਼ੁੱਧ ਹਵਾ ਹੁੰਦੀ ਹੈ, ਪਰ ਨਹੀਂ, ਸੈਰ ਨਹੀਂ ਕੋਈ ਕਰਦਾ ਜੀ।
ਦੱਸ ਰਹੇ ਆ, ਬਿਮਾਰੀਆਂ ਬਾਰੇ ਦੱਸ।
ਸੋ ਇਹ ਦੋ ਚਾਰ ਗੱਲਾਂ ਨੇ, ਇਹਨਾਂ ਤੋਂ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ, ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ ਜੀ, ਬਿਮਾਰੀਆਂ ਤੋਂ ਬਚ ਸਕਦੇ ਹਾਂ, ਦਵਾਈਆਂ ਤੋਂ ਬਚ ਸਕਦੇ ਹਾਂ।
ਉਹਨੂੰ ਕਹਿ ਹਾਂ, ਤੂੰ ਕਹਿ ਹੁਣ ਸਾਰਾ ਕੁਝ ਆਪਦਾ ਜਾ ਆਪਦੇ ਕੋਲੇ ਬਹਾ ਲਾ, ਅਸੀਂ ਆ ਜਾਂਦੇ।
ਦਵਾਈਆਂ ਤਾਂ ਐਲੋਪੈਥੀ ਤਾਂ ਐਡੀ ਭੈੜੀ ਚੀਜ਼ ਹੈ ਮੇਰੇ ਹਿਸਾਬ ਨਾਲ ਵੀ ਬਿਮਾਰੀ ਨਾਲੋਂ ਵੀ ਭੈੜੀ ਚੀਜ਼ ਹੈ ਐਲੋਪੈਥੀ ਬਿਮਾਰੀ ਹੈ।
ਆਹੋ, ਉਹਨੂੰ ਕਹਿ ਬਹਾ ਲਾ ਮੇਰੇ ਕੋਲ, ਅੱਧਾ ਘੰਟਾ ਮੈਂ ਆ ਜਾਂਦੀ।
ਜਿਹੜਾ ਬੰਦਾ ਅੰਗਰੇਜ਼ੀ ਦਵਾਈ ਖਾਂਦਾ, ਇਹ ਵੀ ਇੱਕ ਬਹੁਤ ਵੱਡੀ ਬਿਮਾਰੀ ਹੈ ਜੀ। ਤੁਸੀਂ ਇੱਕ ਚੀਜ਼ ਮੰਨਿਓ, ਜਿਹੜੇ ਬੰਦੇ ਦੀ ਪੇਨ ਕਿਲਰ, ਦਰਦ ਨੂੰ ਖਤਮ ਕਰਨ ਵਾਲੀ, ਜੇ ਕਿਤੇ ਜੋੜਾਂ ਦਾ ਦਰਦ ਹੁੰਦਾ, ਮਾੜਾ ਮੋਟਾ ਗੋਲੀ ਲੱਗੀ ਹੁੰਦੀ ਹੈ ਉਹਦੀ, ਸ਼ੂਗਰ ਦੀ ਗੋਲੀ ਲੱਗੀ ਹੁੰਦੀ ਹੈ ਕਿਸੇ ਦੇ ਜੀ, ਕਿਸੇ ਦੇ ਸ਼ੂਗਰ ਦਾ ਟੀਕਾ ਲੱਗਦਾ ਰੋਜ਼ਾਨਾ, ਕਿਸੇ ਦੇ ਕੋਈ ਪੇਨ ਕਿਲਰ ਦਵਾਈ ਚੱਲਦੀ, ਤੁਸੀਂ ਯਕੀਨ ਮੰਨਿਓ, ਲਿਖ ਲਿਓ ਅੱਜ ਦੀ ਗੱਲ, ਜਿਹੜੇ ਬੰਦੇ ਦੀ ਪੱਕੀ ਗੋਲੀ ਲੱਗੀ ਵੀ ਆ, ਅੱਜ ਤੋਂ ਤਿੰਨ ਚਾਰ ਸਾਲ ਬਾਅਦ ਉਹ ਬੰਦਾ ਗੁਰਦਿਆਂ ਦਾ ਮਰੀਜ਼ ਹੋਊਗਾ ਜੀ। ਗੁਰਦੇ ਖਤਮ ਹੋ ਜਾਣਗੇ, ਲਿਵਰ ਖਤਮ ਹੋ ਜਾਊਗਾ ਜੀ ਉਹਦਾ।
ਆ ਜਾ, ਆ ਜਾ ਭਾਈ ਨੰਗਿਆ ਗਾ, ਆ ਜਾ, ਆ ਜਾ, ਇੱਧਰ ਬੈਠੇ ਆ।
ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਆ ਹੋਰ ਜਿਹੜੀ ਮੇਰੇ ਨਾਲ ਵੱਧ ਜਾਣਕਾਰੀ ਰੱਖਦੇ ਆ ਸਾਡੇ ਸੀਨੀਅਰ ਸਰਦਾਰ ਸੁਖਮੰਦਰ ਸਿੰਘ ਜੀ ਰਾਜਿਆਣੇ ਤੋਂ ਇਹ। ਸੋ ਇਹਨਾਂ ਨੂੰ ਮੇਰੇ ਨਾਲ ਜ਼ਿਆਦਾ ਐਕਸਪੀਰੀਅੰਸ ਆ। ਸੋ ਇਹ ਤੁਹਾਨੂੰ ਆਪਦੇ ਬਾਰੇ ਵੀ ਦੱਸਣਗੇ, ਇਹਨਾਂ ਦਾ ਕੀ ਪ੍ਰੋਸੈਸ ਰਿਹਾ, ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ, ਕਿਵੇਂ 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 ਇੱਥੇ ਆਏ ਆ, ਤੁਹਾਡੇ ਤੱਕ ਆਏ ਆ, ਕਿਹੜੇ ਕਿਹੜੇ ਉਹ ਕਾਰਨ ਬਣੇ।
ਆਜੋ ਜੀ, ਆਜੋ।
ਅਸੀਂ ਇੱਕ ਨਿੱਕਾ ਜਿਹਾ, ਇੱਧਰ ਬਹਿ ਜਿਓ ਜੀ, ਨਿੱਕਾ ਜਿਹਾ ਪ੍ਰੋਸੈਸ ਲੈ ਕੇ ਆਏ ਆ। ਨਿੱਕੇ।